ਹੁਣ ਇਹਨਾਂ ਨੇ ਪਤਾ ਆ ਸ਼ੋਪ ਵਾਲੇ ਨੇ ਮਾਰੀ, ਉਹਨੇ ਮਾਰੀ, ਸਾਨੂੰ ਨਹੀਂ ਪਤਾ। ਕਹਿੰਦੇ ਸਬੂਤ ਮੇਰੇ ਹੱਥ 'ਚ ਆ। ਮੈਂ ਓਕੇ।
ਦੋ ਦੁਕਾਨਦਾਰਾਂ ਦਾ ਆਪਸੀ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਇਸ ਝਗੜੇ ਦੌਰਾਨ ਇੱਕ ਦੁਕਾਨ ਤੇ ਕੰਮ ਕਰਨ ਵਾਲੇ ਮੁੰਡੇ ਨੇ ਦੂਸਰੀ ਦੁਕਾਨ ਤੇ ਕੰਮ ਕਰਨ ਵਾਲੇ ਤੇ ਕੈਂਚੀ ਮਾਰ ਕੇ ਜਿਹੜਾ ਜ਼ਖਮੀ ਕਰਨ ਦੇ ਦੋਸ਼ ਲਗਾਏ ਨੇ। ਉੱਥੇ ਇਸੇ ਹੀ ਝਗੜੇ ਦੌਰਾਨ ਕੱਪੜਾ ਖਰੀਦਣ ਵਾਲੇ ਇੱਕ ਪਰਿਵਾਰ ਦੇ ਨਾਲ ਆਇਆ ਵਿਅਕਤੀ ਵੀ ਜ਼ਖਮੀ ਹੋ ਗਿਆ। ਫਗਵਾੜਾ ਦੇ ਬਾਂਸਾਂਵਾਲਾ ਬਾਜ਼ਾਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੋ ਦੁਕਾਨਦਾਰਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਇਸ ਦੌਰਾਨ ਕੱਪੜਾ ਖਰੀਦਣ ਵਾਲੀ ਕੁੜੀ ਨੇ ਦੱਸਿਆ ਕਿ ਉਹ ਜਦੋਂ ਬਾਜ਼ਾਰ ਵਿੱਚੋਂ ਲੰਘ ਰਹੇ ਸਨ ਤਾਂ ਦੋ ਦੁਕਾਨਦਾਰਾਂ ਨੇ ਉਹਨਾਂ ਨੂੰ ਕੱਪੜਾ ਖਰੀਦਣ ਲਈ ਆਵਾਜ਼ ਲਗਾਈ, ਜਿਸ ਤੋਂ ਬਾਅਦ ਉਹ ਪਹਿਲੀ ਦੁਕਾਨ ਤੇ ਕੱਪੜਾ ਜਿਹੜਾ ਖਰੀਦਣ ਬੈਠ ਕੇ ਤੇ ਦੂਸਰੇ ਦੁਕਾਨਦਾਰ ਦੇ ਨਾਲ ਉਹਨਾਂ ਨੇ ਝਗੜਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਦੋਵਾਂ ਦੁਕਾਨਦਾਰਾਂ ਦੀ ਆਪਸ ਦੇ ਵਿੱਚ ਝੜਪ ਹੋ ਗਈ।